ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਵਾਂ ਸਾਰੇ ਵੀ ਨਾਲ ਸਿੱਟ ਨੇ ਕਰਦੇ ਵਲੌਗ ਦੀ ਸਟਾਰਟਿੰਗ। ਤੇ ਬੱਚੇ ਬੰਨ ਤੇ ਜੀ, ਇੱਕ ਬੱਚਾ, ਦੋ ਬੱਚੇ ਤੇ ਤਿੰਨ ਬੱਚੇ। ਇੱਕ ਬੱਚਾ ਚੰਡੀਗੜ੍ਹ ਲੈ ਗਏ ਬਾਈ ਜਗਤਾਰ ਹਰੀ ਤੇ ਬਾਈ ਕਿੰਦੇ ਹਰੀ, ਉਹ ਲੈ ਗਏ ਆ। ਉਹ ਕਬੂਤਰ ਵੀ ਲੈ ਗਏ ਉੱਡਣ ਵਾਲੇ, ਤੁਹਾਨੂੰ ਦੱਸਾਂ ਕਿਹੜੇ ਕਿਹੜੇ ਲੈ ਗਏ ਆ। ਤੇ ਇੱਕ ਕਬੂਤਰੀ ਆਪਾਂ ਇੱਥੇ ਬੰਨਤੀ ਆ, ਕਬੂਤਰ ਆਪਾਂ ਇੱਥੇ ਬੰਨਤਾ, ਤੇ ਪੰਜ ਛੇ ਕਬੂਤਰ ਅੱਜ ਨਵੇਂ ਹੀ ਛੱਡੇ ਜੀ, ਉਹ ਤੁਹਾਨੂੰ ਦਿਖਾ ਦਿੰਨੇ ਆ। ਆਹ ਜਾਲ ਚ ਪਾਤੇ ਆਪਾਂ ਤਿੰਨ ਡੰਡੇ ਵਾਲੀ ਕਬੂਤਰੀ, ਕਾਲੇ ਡੰਡੇ ਲਾਲ ਪੂਛ ਇਹਦਾ ਰੰਗ ਆ, ਉਹਦਾ ਲਾਲ ਕੰਡ ਕਾਲਾ ਟੂਸਾ, ਉਹ ਹਜੇ ਰੱਤਾ ਹੀ ਆ, ਉਹਦੇ ਕੋਈ ਰੰਗ ਨਹੀਂ ਲਾਇਆ ਆਪਾਂ, ਬਾਈ ਵੀ ਕੱਢਾਂਗੇ। ਤੇ ਚਾਰ ਪੰਜ ਕਬੂਤਰ ਨਵੇਂ ਕੱਢੇ ਵੇ ਆ, ਤੁਹਾਨੂੰ ਚੈੱਕ ਕਰਾ ਦਿੰਨੇ ਆਪਾਂ ਕਿਹੜੇ ਕਿਹੜੇ ਰੰਗ ਦੇ ਤੇ ਕਿੰਨੇ ਕਬੂਤਰ ਕੱਢੇ ਵੇ ਆ ਨਾ। ਇੱਕ ਤਾਂ ਆ ਚੱਲੀ ਜੀ, ਇਹਦੀ ਹੈਗੀ ਆ ਕਾਲੀ ਚੀਨੀ ਕਬੂਤਰੀ, ਕਾਲੀ ਪੂਛ ਹੈ ਇਹਦੀ ਕੱਲੀ ਕੀਤੀ ਵੀ। ਤੇ ਇੱਕ ਆ ਆ ਗਈ, ਇਹਦਾ ਹੈਗਾ ਖੱਬਾ ਡੰਡਾ ਕਾਲਾ ਤੇ ਲਾਲ ਘੰਡਾ ਗੁਲਾਬੀ ਜੀ। ਇਹਦੇ ਵਰਗਾ ਘੰਡਾ ਗੁਲਾਬੀ, ਜਿਵੇਂ ਇਹਦਾ ਘੰਡਾ ਨਾ ਆਹ ਕਬੂਤਰੀ ਦਾ, ਇਵੇਂ ਘੰਡ ਉਹਦਾ। ਦੋ ਹੋ ਗਏ। ਤੀਜਾ ਆ ਆਉਂਦੀ ਜੀ ਪੰਜ ਹਜ਼ਾਰ ਵਾਲੇ ਦੀ ਸਕੀ ਭੈਣ, ਸੱਜਾ ਡੰਡਾ ਹਰਾ ਤੇ ਲਾਲ ਪੂਛ ਆ, ਪਹਿਲੇ ਦਿਨ ਹੀ ਆ ਜੀ। ਤਿੰਨ ਹੋ ਗਏ। ਇੱਕ ਇੱਥੇ ਫਿਰਦੀ ਕਾਲੀ ਟੌਰੀ, ਇੱਕ ਕਾਲੀ ਟੌਰੀ ਵਾਲੀ ਕਬੂਤਰੀ ਫਿਰਦੀ ਆ, ਉਹ ਵੀ ਇੱਥੇ ਫਿਰਦੀ ਹੋਣੀ ਆ। ਆ ਆਉਂਦੀ ਜੀ ਕਾਲੀ ਟੌਰੀ ਵਾਲੀ, ਇਹ ਆਪਣੀ ਆਹ ਕਬੂਤਰੀ ਭੈਣ ਆ, ਕਾਲੇ ਡੰਡੇ ਵਾਲੀ ਕਬੂਤਰੀ, ਚਿੱਟੀਆਂ ਅੱਖਾਂ ਨਹੀਂ ਖੜੀ ਮਗਰ, ਇਹਦੀ ਭੈਣ ਆ। ਚਾਰ ਹੋ ਗਏ। ਇੱਕ ਫਿਰਦੀ ਆ ਲਾਲ ਘੰਡ ਤੇ ਸੱਜਾ ਡੰਡਾ ਹਰਾ, ਸੰਤਰੀ ਘੰਡਾ ਤੇ ਸੱਜਾ ਡੰਡਾ ਹਰਾ, ਉਹ ਆ ਆ ਗਈ। ਉਹ ਚਲੀ ਸੂਰੀ ਥੱਲੇ। ਪੰਜ ਜਾਂ ਛੇ ਹੋ ਗਏ। ਤੇ ਹੋਰ ਹੋਰ ਕਿਹੜਾ ਇੱਕ ਸਿਰ 'ਚ ਫਿਰਦੀ ਕਾਲੀ ਕਾਂਤ ਵਾਲੀ ਕਬੂਤਰੀ, ਕੱਲੀ ਕਾਲੀ ਕਾਂਤ ਆ। ਆਹ ਪਤਾ ਨਹੀਂ ਕਿਹਦਾ ਆ ਗਿਆ ਡੱਬਾ ਜਿਹਾ। ਉੱਚੇ ਹੋਏ ਕਬੂਤਰ ਕੇਰਾ ਸਾਰੇ ਹੀ ਛੱਡਣ ਸਾਰ। ਤੇ ਮਿੱਤਰੋ ਪਹਿਲਾ ਪਹਿਲਾ ਦਿਨ ਹੀ ਆ, ਤੇ ਭੜਕਾ ਕੇ ਆਪਾਂ ਜਦੋਂ ਆ ਗਏ ਨੀਵੇਂ ਨਾ ਦੇ ਨਾਲ ਬਾਲੇ ਨੇ ਭੜਕਾ ਕੇ, ਤੇ ਪਹਿਲਾਂ ਭੜਕਾ ਕੇ ਹਟਿਆ ਮੈਂ ਕਬੂਤਰ, ਤੇ ਬੈਠੇ ਨਹੀਂ ਹਜੇ। ਜਿਵੇਂ ਜੇ ਬੈਠੀ ਗਏ ਆਪਾਂ ਨਾਲ ਦੇ ਨਾਲ ਜਾਲ 'ਚ ਤਾੜੀ ਆਉਂਦੇ ਆ, ਤੇ ਉਵੇਂ ਮੈਂ ਤੁਹਾਨੂੰ ਚੈੱਕ ਕਰਾਈ ਜਾਵਾਂਗੇ ਕਿਹੜੇ ਕਿਹੜੇ ਕਬੂਤਰ ਛੱਡੇ ਆ। ਜੇ ਕਬੂਤਰ ਛੱਡੇ ਆ ਉਦੋਂ ਤਾਂ ਵਲੌਗ ਸਟਾਰਟ ਨਹੀਂ ਹੋਇਆ ਸੀਗਾ। ਤੂੰ ਕਹਿੰਦਾ ਬੜਕੀ ਜਾਂਦਾ ਬੇਲਗਾ, ਉਦੋਂ ਵਲੌਗ ਨਹੀਂ ਸਟਾਰਟ ਕੀਤਾ ਸੀਗਾ। ਤੇ ਬਸ ਕਬੂਤਰ ਭਾਲ ਕੇ ਫਿਰ ਆਪਾਂ ਦੱਸਦੇ ਹਾਂ ਚੰਡੀਗੜ੍ਹ ਕਿਹੜੇ ਕਿਹੜੇ ਕਬੂਤਰ ਦਿੱਤੇ ਆ ਆਪਾਂ। ਆਪਾਂ ਛੱਡਦੇ ਹੁੰਦੇ ਸੀ ਉਹ ਕਬੂਤਰ ਹੀ ਦਿੱਤੇ ਵੇ ਆ। ਤੇ ਕੇਰਾ ਇਹਨਾਂ ਕਬੂਤਰਾਂ ਨੂੰ ਸਾਰਿਆਂ ਨੂੰ ਸਿੱਧੇ ਕਰਕੇ ਭਾਲ ਗਏ, ਤੇ ਐਵੇਂ ਕੋਈ ਡਿੱਗ ਪਿਆ ਤੇ ਕੋਈ ਫਾਇਦਾ ਨਾ, ਡਿੱਗ ਪਿਆ ਤੇ ਖਰਾਬ ਹੋ ਜਾਣਾ ਕਬੂਤਰ ਨੇ, ਕਿਤੇ ਪਾਸੇ ਪੈਰ ਨਹੀਂ ਲੱਗਣਾ ਚਾਹੀਦਾ ਕਬੂਤਰ ਦਾ। ਤੇ ਆਪਾਂ ਬਹਾ ਕੇ ਇਹਦੇ ਨਾਲ ਤਾੜ ਦਿੰਨੇ ਆ, ਤੇ ਨਾਲ ਫਿਰ ਦੱਸਾਂਗੇ ਆਪਾਂ ਕਿਹੜੇ ਕਿਹੜੇ ਕਬੂਤਰ ਗਏ ਚੰਡੀਗੜ੍ਹ। ਇੱਕ ਭਾਲੀ ਜੀ ਸਿੱਧੀ ਜਮਾਂ ਓਕੇ ਹੋ ਗਈਆਂ ਜੀ ਰਿਪੋਰਟਾਂ।
ਜਮਾ ਪਹਿਲਾ ਦਿਨ ਹੈ ਜਮਾ। ਲਾਲ ਸੰਤਰੀ ਕੰਡਾ ਤੇ ਸੱਜਾ ਡੰਡਾ ਹਰਾ ਇਹਦਾ। ਤੇ ਇੱਕ ਆ ਆਉਂਦੀ, ਦੋ ਆ ਆ ਗਏ। ਮੈਂ ਭਾਲ ਗਏ ਮਿੱਤਰੋ ਹੋਰ ਕਬੂਤਰ। ਇੱਕ ਆ ਚੱਲੀ, ਇੱਕ ਹੋਰ ਆ ਕੇ ਬਹਿ ਗਈ ਜੀ। ਵੇਖ ਲਓ ਆਪ ਹੀ ਜ਼ੋਰ ਲਾਇਆ ਕਬੂਤਰੀ ਨੇ, ਛਤਰੀ ਤੇ ਵਿਛ ਗਈ ਸੀ ਜਮਾਂ ਜੀ ਪਹਿਲੇ ਦਿਨ ਹੀ। ਚੱਲ ਸਿੱਧੀ ਆ ਗਈ, ਪਿਛਲੇ ਸਾਲ ਦੀ ਹੈ ਜੀ ਇਹ। ਜਮਾਂ ਕੁੱਬੀ ਹੋ ਗਈ ਸੀ ਇਹ ਕਬੂਤਰੀ ਮਹਾ ਭਾਈ। ਕਬੂਤਰ ਦੂਜੇ ਵੀ ਖਿੱਲਰ ਕੇ ਆਉਣਗੇ, ਵਿਲਕਦੇ ਫਿਰਦੇ ਆ। ਕਿਉਂਕਿ ਛਾਲਣਾ ਆਪਾਂ ਛਾੜ ਛੂੜ ਨਵਾਂ ਲਾਇਆ ਨਾ, ਹਜੇ ਕੇਰਾਂ ਕਰਨਗੇ ਇਹ। ਇਹ ਫਿੱਕੇ ਛਾੜ ਤੇ ਲੱਗੀਆਂ ਹੋਈਆਂ ਸੀਗੀਆਂ, ਵੇਖੋ ਜ਼ੋਰ ਲੱਗਾ ਕਬੂਤਰੀ ਦਾ। ਆ ਆ ਗਈ ਇੱਕ, ਇੱਕ ਆ ਆ ਗਈ, ਇੱਕ ਉਹ ਚੱਲਿਆ ਤੇ ਦੂਜੇ ਕਿੱਧਰ ਗਏ? ਹੂੰ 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 ਇੱਕ ਉਹ ਚੱਲੀ ਜੀ। ਚਲੋ ਮਿੱਤਰੋ ਬਹਾ ਕੇ ਤੇ ਫੇਰ ਦੰਗਾ ਕੰਟੀਨਿਊ ਕਰਦੇ ਆ। ਇੱਕ ਆ ਆਉਂਦੀ ਪੂਛ ਡੰਡੇ ਵਾਲੇ ਜੀ ਇਹ। ਲਓ ਜੀ ਪੰਜ ਹਜ਼ਾਰ ਵਾਲੀ ਭੈਣ ਵੀ ਬਾਲੀ ਸਿੱਧੀ, ਪਰ ਜ਼ੋਰ ਬਹੁਤ ਲਾਇਆ ਬਈ ਇਹਨੇ। ਓਕੇ ਹੋ ਗਈਆਂ ਰਿਪੋਰਟਾਂ। ਤਿੰਨ ਕਬੂਤਰੀਆਂ ਰਹਿ ਗਈਆਂ ਜੀ। ਇੱਕ ਤਾਂ ਕਾਲੀ ਚੀਨੀ ਰਹਿ ਗਈ ਕਾਲੀ ਪੂਛ ਵਾਲੀ, ਇੱਕ ਰਹਿ ਗਈ ਲਾਲ ਕੰਡ ਸੱਜਾ ਟੂਸਾ ਕਾਲਾ, ਤੇ ਇੱਕ ਰਹਿ ਗਈ ਕੱਲੀ ਕਾਲੀ ਕਾਂਦ ਵਾਲੀ। ਤਿੰਨ ਰਹਿ ਗਈਆਂ ਜੀ। ਉਹ ਉੱਚੀਆਂ ਆਈਆਂ ਇੱਥੇ ਫਿਰਦੀਆਂ ਹੋਣਗੀਆਂ, ਦਿਖਾ ਦਿੰਨੇ ਆਪਾਂ। ਆ ਆਉਂਦੀ ਜੀ ਇੱਕ ਤਾਂ, ਦੂਜੀ ਆ ਆ ਗਈ, ਤੀਜੀ ਵੀ ਇੱਥੇ ਕਿਤੇ ਫਿਰਦੀ ਹੋਊਗੀ। ਲਓ ਜੀ ਕਾਲੀ ਪੂਛ ਵਾਲੀ ਵੀ ਕਾਲੀ ਚੀਨੀ ਬਹਿ ਗਈ। ਜ਼ੋਰ ਲੱਗਿਆ ਜੀ, ਬਹੁਤ ਉੱਡ ਗਈ ਯਾਰ ਆ ਤਾਂ, ਸਿਰਾ ਲਵਾਤਾ ਯਾਰ ਪਹਿਲੇ ਦਿਨ ਹੀ। ਓਏ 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 ਖੜ ਜਾ। ਤੇ ਆਪਣੀ ਇਹ ਵੀ ਬਹਿ ਗਈ ਤੇ ਕਬੂਤਰੀ ਰਹਿ ਗਈ ਇੱਕ ਤੇ ਦੂਜੀ ਵੀ ਬਹਿ ਗਈ। ਇਹ ਦੂਜੀ ਆ ਬੈਠੀ ਜੀ, ਲਾਲ ਕੰਡ ਸੱਜਾ ਟੂਸਾ, ਟੂਸਾ ਹੀ ਮਤਲਬ ਸੱਜਾ ਨਹੀਂ ਖੱਬਾ ਡੰਡਾ ਕਾਲਾ, ਖੱਟੀਆਂ ਅੱਖਾਂ ਦੀ। ਓਕੇ ਹੋ ਗਈਆਂ ਰਿਪੋਰਟਾਂ ਜਮਾਂ।
ਪਟਾਕ ਦੇ ਵੱਜੀ ਛਤਰੀ ਤੇ ਆ ਕੇ। ਉਹ ਵੀ ਤਾੜ ਦਿੰਨੇ ਆ ਜੀ। ਇੱਕ ਰਹਿ ਗਈ ਕਬੂਤਰੀ ਕਾਲੀ ਕਾਂਤ ਵਾਲੀ, ਸੱਜੀ ਵਾਲੀ, ਆ ਫਿਰਦੀ ਉਹ। ਥੋੜ੍ਹਾ ਜਿਹਾ ਜ਼ੂਮ ਮਾਰ ਦਈਏ, ਆ ਜਾਂਦੀ ਜੀ। ਬਸ ਆਹ ਵੀ ਤਾੜ ਦਿੰਨੇ ਆਪਾਂ। ਤਾੜਤੀ ਜੀ ਇਹ ਵੀ ਕਬੂਤਰੀ ਆ ਬੈਠੀ ਗੁਲਾਬੀ ਕੰਡ ਵਾਲੀ। ਤੇ ਇੱਕ ਰਹਿ ਗਈ ਜੀ ਕਾਂਤ ਵਾਲੀ ਕੱਲੀ। ਤੇ ਜਿਹੜੀਆਂ ਜਿਹੜੀਆਂ ਤੁਹਾਨੂੰ ਆ ਦਿਖਾਈਆਂ ਕਬੂਤਰੀਆਂ, ਇਹ ਆਪਾਂ ਨਵਾਂ ਬਾਹਰ ਕੱਢੀਆਂ ਸੀਗੀਆਂ, ਜੇ ਓਲੇ ਮਾਰੇ, ਓਲੇ ਨਹੀਂ ਮਾਰੇ, ਉਹ ਛੱਡੀਆਂ ਸੀਗੀਆਂ ਤੇ ਉੱਡੀਆਂ ਹੀ ਸੀ ਸਾਰੀਆਂ ਯਾਰ, ਕੋਈ ਸ਼ਰੀ ਤੇ ਨਹੀਂ ਬੈਠੀ ਸਿੱਧੀ। ਤੇ ਉਹ ਤੋਂ ਪਹਿਲਾਂ ਆਪਾਂ ਕੰਟੀਨਿਊ ਕੀਤਾ ਨਹੀਂ ਸੀਗਾ ਤੇ ਬਾਅਦ ਵਿੱਚ ਕੀਤਾ ਜੇ ਉੱਡੇ ਫਿਰਦੇ ਸੀਗੇ। ਇੱਕ ਰਹਿ ਗਈ ਜੀ। ਤੇ ਇਹਨਾਂ ਨੂੰ ਯਾਰ ਛਾਵੇਂ ਕਰ ਦਿੰਨੇ, ਧੁੱਪ ਬਹੁਤ ਆ। ਗਿਆਰਾਂ ਵਜੇ ਬਹਿ ਗਈ ਜੀ ਮੇਰਾ ਪਹਿਲੇ ਦਿਨ ਕਬੂਤਰੀ, ਬਹੁਤ ਉੱਡੀ ਯਾਰ। ਤੇ ਇਹਨੂੰ ਆਪਾਂ ਯਾਰ ਉਹ ਡਰੋਲੀ 'ਚ ਪਾ ਦਿੰਨੇ ਆ, ਛਾਵੇਂ ਕਰ ਦਿੰਨੇ ਆ, ਧੁੱਪ ਬਹੁਤ ਆ ਯਾਰ ਹਨਾ। ਤੇ ਇੱਕ ਉੱਡ ਕੇ ਆਈਆਂ, ਤੌਰ ਚੱਕਿਆ ਪਿਆ ਤੇ ਇੱਕ ਆਪਾਂ ਧੁੱਪੇ ਪਾ ਦਾਂਗੇ ਨਾ, ਗੁੜ ਦੇ ਕੇ ਤੇ ਥੋੜ੍ਹਾ ਜਿਹਾ ਧੁੱਪੇ ਪਾ ਕੇ ਛਾਵੇਂ ਕਰ ਦਾਂਗੇ। ਕਾਲੀ ਕਾਂਤ ਵਾਲੀ ਬੈਠ ਚੁੱਕੀ ਹੈ ਜੀ ਆ ਕੇ, ਆ ਬੈਠੀ। ਤੇ ਸਾਰੇ ਕਬੂਤਰ ਤਾੜ ਦਿੰਨੇ, ਬੱਚੇ ਵੀ ਤਾੜ ਦਿੰਨੇ ਆ, ਉਹ ਬੱਚੇ ਵੀ ਤਾੜ ਦਿੰਨੇ ਆ, ਇਧਰ ਕਬੂਤਰੀ ਬੱਧੀ ਸੀ ਇਹ ਵੀ ਤਾੜ ਦਿੰਨੇ ਆ ਜੀ। ਤੇ ਆਹ ਕਬੂਤਰ ਛਾਵੇਂ ਕਰ ਦਿੰਨੇ, ਕਬੂਤਰੀਆਂ ਸਾਰੀਆਂ ਇਹ ਟੋਟਲ ਏ ਟੂ ਜ਼ੈਡ ਇਹ ਵੀ ਛਾਵੇਂ ਕਰ ਦਿੰਨੇ ਆ, ਸਾਰੇ ਤਾੜ ਦਿੰਨੇ ਆ ਜੀ। ਬਾਕੀ ਆਪਾਂ ਇੱਧਰ ਤਾੜ ਦਿੰਦੇ ਸੀਗੀਆਂ ਜਿਵੇਂ ਉੱਡ ਕੇ ਆਈਆਂ। ਲਓ ਜੀ ਦਾਣਾ ਪਾਣੀ ਆਪਾਂ ਸਾਰੇ ਕਬੂਤਰਾਂ ਨੂੰ ਪਾਤਾ ਸੀਗਾ ਤੇ ਰੰਗ ਲਾਇਆ ਜੀ ਅੱਠਾਂ ਕਬੂਤਰਾਂ ਦੇ। ਆਹ ਵੇਖੋ ਹੱਥ, ਇਹਦੇ ਹੱਥ ਵੇਖ ਲਓ, ਟੌਰਾਂ ਕੀਤੀਆਂ, ਇਹਦੀ ਵੀ ਟੌਰੀ ਕਰਤੀ ਜੀ। ਕਬੂਤਰ ਹੈ ਸਾਰੇ, ਇਹਦੀ ਉਰਲੇ ਬਿੱਠ ਕਰਤੀ, ਦੋਵਾਂ ਦੇ ਘੰਡ ਕਰਤੇ, ਇੱਕ ਦੀ ਬਗਲ ਕਰਤੀ, ਇਹਦਾ ਇੱਕ ਡੰਡਾ ਕਰਤਾ ਤੇ ਪਰਲੇ ਦਾ ਕੀ ਕੀਤਾ, ਪਰਲੇ ਦੀ ਵੀ ਟੌਰੀ ਕੀਤੀ ਹੈ ਜੀ। ਅੱਠਾਂ ਦੇ ਲਾਦਾ ਰੰਗ ਆਪਾਂ। ਤੇ ਇਹਦੇ ਕੋਈ ਸਾਹਿਬ ਆਏ ਵੀ, ਪਰ ਲਾਈਟ ਹੈ ਨਹੀਂ ਸੀ ਯਾਰ, ਸਕਾ ਤਾਂ ਅਸੀਂ ਉਵੇਂ ਹੀ ਲੈਣਾ ਸੀ ਡਰਾਇਰ ਨਾਲ, ਲਾਈਟ ਹੈ ਨਹੀਂ ਸੀ ਤੇ ਇਨਵਰਟਰ ਗਿਆ ਬਹਿ, ਇਹ ਐਵੇਂ ਲੈ ਆਂਦੀ ਆ ਹਨਾ।
ਤੇ ਐਵੇਂ ਲੈ ਜਾਂਦੀ। ਹਾਂ।
ਕੀ ਕਹਿਣਾ ਚਾਹੋ ਤੁਸੀਂ?
ਹਾਂਜੀ ਬਾਈ, ਸਤਿ ਸ੍ਰੀ ਅਕਾਲ ਆਪਾਂ ਸਾਰਿਆਂ ਨੂੰ, ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਅੱਠਾਂ ਕਬੂਤਰਾਂ ਰੰਗ ਲਾਇਆ, ਕਾਲੀ ਕਲਫ ਲਾਤੀ ਹੈ ਤੇ ਬਾਜ਼ੀਆਂ 'ਚ ਕੱਢਣੇ ਕਬੂਤਰ।
ਹਾਂ, ਕੜੈਲ ਕੱਢਣੀ ਆ।
ਹਾਂ, ਉਹ
ਕੀ ਚੱਲ ਪਿਆ ਸੀ?
ਚੁੰਨੀ ਸਿਰ ਉੱਤੇ ਲੱਥਣ ਨਾ ਦਿੰਦੀ,
ਗਾਣੇ ਗਾ ਦੇ ਕੋਈ
ਗਾਣੇ ਨਹੀਂ ਆਉਂਦੇ।
ਹੈਂ?
ਆਪਣੇ ਛਾੜ ਛੂੜ ਵੇਖੋ ਬਈ, ਆਪਾਂ ਨੂੰ ਤਾਂ ਛਾੜ ਬਹੁਤ ਪਸੰਦ ਲੱਗੇ ਆ। ਤੁਸੀਂ ਦੱਸੋ ਕਮੈਂਟਾਂ 'ਚ ਕਿਵੇਂ ਆ?
ਹਾਂ, ਕਮੈਂਟਾਂ 'ਚ ਦੱਸੋ ਜੀ ਕਿਵੇਂ ਆ।
ਹਾਂ, ਨਾਲੇ ਆਪਣੇ
ਤੇ ਤੇ ਕਈ ਬਾਈ ਕਈ ਜਾਂਦੇ ਤੈਨੂੰ ਸੱਦਣਾ ਯਾਰ ਬਾਜ਼ੀਆਂ ਤੇ।
ਆਪਾਂ ਚੱਲਿਆ ਕਰਾਂਗੇ, ਚੱਲਿਆ ਕਰਾਂਗੇ, ਨਾਲ ਹੀ ਹੋਇਆ ਕਰਾਂਗੇ।
ਚੱਲਿਆ ਕਰਾਂਗੇ, ਹਾਂ
ਬੀਲੇ ਵਾਲੇ ਪਹਿਲੀ ਬਾਜੀ ਤੇ ਆਵਾਂਗੇ।
ਬੀਲੇ ਵਾਲੇ।
ਹਾਂ, ਦੋ ਛੱਡਣੇ ਬੀਲੇ।
ਹਾਂ, ਆ ਹੁੰਦਾ ਮਿੱਤਰੋ ਪੱਥਰ ਡਾਈ ਦਾ ਪੰਗਾ, ਪਰ ਚੜ੍ਹਦੀ ਬਹੁਤ ਆ ਬਈ, ਜਮਾਂ ਨਹੀਂ ਫਿੱਕੀ ਹੁੰਦੀ ਇਹ। ਤੇ ਅੱਧੇ ਕਬੂਤਰਾਂ ਦੇ ਆਪਾਂ ਪੱਥਰ ਲਾਈ ਆ, ਟੌਰੀਆਂ ਤੇ ਲਾਤੀ, ਘੰਡ ਕਰਤੇ, ਇੱਕ ਦੀ ਬਿੱਠ ਕਰਤੀ ਆ ਤੇ ਇਹਦੀ ਟੌਰੀ ਕੀਤੀ ਵੀ ਆ। ਤੇ ਆਹ ਵੇਖੋ ਧੋਈ ਜਾਂਦੇ ਆ, ਜੇ ਨਾ ਧੋਤੀ ਮਿੱਤਰੋ ਗਾਂਹ ਫੈਲ ਜਾਂਦੀ ਆ ਇਹ, ਹੋਰ ਹੀ ਮੈਲਾ ਕਰਦੀ ਕਬੂਤਰ ਨੂੰ, ਇਹ ਧੋਣੀ ਜ਼ਰੂਰੀ ਆ ਇਹ ਪੱਥਰ ਡਾਈ। ਆਹ ਵੇਖੋ ਜੀ। ਲਓ ਜੀ ਮਿੱਤਰੋ, ਆਪਾਂ ਵਾ ਦੂਜੇ ਕਬੂਤਰ ਰੰਗ ਧੋ ਦਗੇ। ਇਹਦਾ ਆਪਾਂ ਕੀਤੀ ਬਗਲ, ਬਗਲ ਚ ਲਾਈਏ ਡਾਈ ਇਹਦੇ, ਤੇ ਤੁਹਾਨੂੰ ਚੈੱਕ ਕਰਾ ਦਿੰਦਾ। ਬਹੁਤ ਚੜੀ ਪਈ ਇਹਦੇ ਵੀ ਯਾਰ। ਧੋ ਕੇ ਬਾਅਦ ਚ ਚੈੱਕ ਕਰਾਉਣੇ ਆਪਾਂ। ਆਵੇ ਧੋਈ ਜਾਂਦੇ ਆਪਾਂ, ਜੇ ਨਾ ਧੋਤੀ ਯਾਰ ਇਹ ਨਾ ਫੇਲਰ ਜਾਂਦੀ ਆ ਤੇ ਕਬੂਤਰ ਖਰਾਬ ਹੋ ਜਾਂਦਾ, ਨਾਲੇ ਯਾਰ ਭੈੜਾ ਜਿਹਾ ਲੱਗਣ ਲੱਗ ਜਾਂਦਾ। ਐਂ ਵਧੀਆ ਰਹਿੰਦੀ, ਇੱਥੇ ਇੱਥੇ ਰਹੂਗੀ ਹੁਣ ਇਹ। ਆਹ ਕਬੂਤਰ ਹੀ ਆਪਾਂ ਕੀਤੀ ਆ ਬੈਠ ਤੇ ਰੰਗ ਕਲਫ, ਤੇ ਇਹ ਵੀ ਧੋਣੇ ਆਪਾਂ ਕਿਹੜਾ ਅੱਜ ਕਲਫ ਹੀ ਲਾਈ ਆ ਸਾਰੇ ਕਬੂਤਰਾਂ ਦੇ, ਇਹਦੇ ਆਪਾਂ ਬੈਠ ਤੇ ਲਾਈ ਵੀ ਆ, ਤੇ ਇਹ ਵੀ ਆਪਾਂ ਧੋ ਦਿੰਨੇ ਆ। ਕਰੋ ਚੈੱਕ। ਤੇ ਕਿਹਨਾਂ ਮਿੱਤਰੋ ਇਹ ਸਾਰੇ ਕਬੂਤਰਾਂ ਦੇ ਖੰਭ ਵੀ ਧੋ ਦਗੇ ਆਪਾਂ। ਵੀਡੀਓ ਥੋੜ੍ਹੀ ਤੇਜ਼ ਕਰ ਦਿੰਦੇ ਆ, ਐਂ ਤਾਂ ਲੰਮੀ ਬਹੁਤ ਹੋ ਜਾਣੀ ਆ। ਤੇ ਟੋਰੀਆਂ ਕੀਤੀ, ਘੰਡ ਕੀਤੇ, ਡੰਡੇ ਕੀਤੇ ਆ ਕਬੂਤਰਾਂ ਦੇ, ਤੇ ਕਿਹਨਾਂ ਆਪਾਂ ਸਾਰੇ ਕਬੂਤਰਾਂ ਦੇ ਰੰਗ ਧੋ ਦਿੰਨੇ ਆ। ਤੇ ਆਹ ਪਏ ਸਾਰੇ ਕਬੂਤਰ ਜਾਲ 'ਚ, ਤੇ ਇਹਨਾਂ ਸਾਰਿਆਂ ਨੂੰ ਧੋ ਕੇ ਤੇ ਫੇਰ ਗਾਂਹ ਕੰਟੀਨਿਊ ਕਰਦੇ ਆ ਆਪਾਂ, ਤੇ ਤੇਜ਼ ਕਰ ਦਿੰਦੇ ਉਹਨਾਂ ਵੀਡੀਓ ਆਪਾਂ।
Stranded in the open, dried out tears of sorrow, lacking all emotion, staring down the barrel, waiting for the final gates to open.
ਹਾਂਜੀ ਬਾਈ ਜੀ, ਆਪਾਂ ਲਾਤਾ ਅੱਜ ਰੰਗ ਬੱਚੇ ਦੇ।
ਇੱਕ ਬੱਚੇ ਦੇ ਹੋਰ ਲਾਤਾ ਜੀ ਰੰਗ।
ਨਿੱਕਾ ਜਿਹਾ ਬੱਚਾ, ਚਿੱਟੀਆਂ ਅੱਖਾਂ ਦਾ, ਮੁਰਜਾ ਬੱਚਾ। ਆਪਾਂ ਕਰਤਾ ਤੇ ਡੰਡਾ ਸਾਰਾ ਚਾਰ ਖੰਭਾਂ ਦਾ ਡੰਡਾ ਕਰਤਾ।
ਇੱਥੇ ਵਿਖਾ ਥੱਲੇ ਕਰਕੇ। ਓਕੇ ਉਮਰ ਬੂਟਾਂ ਜਮਾ।
ਹਾਂ ਓਕੇ ਜਮਾਂ। ਮੈਂ ਨਾ ਹੁਣੇ ਛੱਡਾਂ ਨਾ, ਵੇਖਾਂ ਕਿਵੇਂ ਲੱਗਦਾ ਤਾਂ
ਨਹੀਂ ਨਹੀਂ, ਇਹ ਨਹੀਂ ਛੱਡਣਾ।
ਮੈਂ ਛੱਡ ਦਿੰਦਾ ਨਾ
ਅੱਛਾ
ਨਿੱਕੇ ਨਿੱਕੇ।
ਠੀਕ ਆ। ਲੋਕੀ ਕਹਿੰਦੇ ਨਾ ਫੋਟੋਆਂ ਕਰਾਉਣੀਆਂ, ਫੋਟੋਆਂ ਕਰਾਉਣੀਆਂ, ਕਮੈਂਟ ਕਰਦੇ ਆ ਬਾਈ ਨਾਲ ਫੋਟੋ ਕਰਾ ਕਰਾ ਲਾਂਗਾ।
ਹੈਂ ਕੌਣ ਆਂਦਾ? ਕਰਾ ਲਾਂਗੇ। ਮੈਂ ਨਾ ਉਹ ਛੱਡ ਗਿਆ, ਉਹ ਵੇ ਉਹ ਪਿੰਜਰੇ 'ਚ ਫਿਰਦਾ।
ਉਹ ਨਹੀਂ, ਅਜੇ ਨਹੀਂ ਛੱਡਣਾ ਉਹ।
ਉਹ ਕੱਲ ਨੂੰ ਛੱਡਾਂਗੇ ਦੂਸਰਾ ਬਣਾ ਕੇ, ਤਿਆਰ ਹੋਈ ਜਾਂਦਾ ਜੇ।
ਹਾਂ ਹਾਂ ਨਹੀਂ, ਫੋਟੋਆਂ ਕਰਾ ਲਿਆ ਕਰੇਂਗਾ ਫਿਰ ਰੋਕਣਾ ਕਿ ਨਹੀਂ?
ਕਰਾ ਲਿਆ ਕਰਾਂਗੇ, ਕੋਈ ਚੱਕਰ ਹੀ ਨਹੀਂ।
ਕੋਈ ਚੱਕਰ ਨਹੀਂ।
ਆਪਣੇ ਮਿੱਤਰ ਯਾਰ ਸਾਰੇ,
ਹਾਂ, ਆਪਣੇ ਮਿੱਤਰ ਹੀ ਆ ਨਾ।
ਹੋਰ ਭਰਾ ਬਣ ਕੇ ਰਹਿਣਾ ਆਪਾਂ ਬਾਜ਼ੀਆਂ ਤਾਈ, ਬਾਅਦ ਚ ਜਿੱਥੇ ਮਰਜੀ ਜਾ।
ਓਏ ਬਾਹਰ ਜਿੱਥੇ ਮਰਜੀ ਹਨਾ। ਹੋਰ ਕੋਈ ਕਹਿਣਾ ਚਾਹੂੰ?
ਬਸ ਹੋਰ ਕੀ ਕਹਿਣਾ, ਕਬੂਤਰ ਵਿਖਾਓ ਆਪਣੇ ਬਸ।
ਬਸ ਇਹ ਵਿੱਚ।
ਕੱਲ ਨੂੰ ਛੱਡਾਂਗੇ ਰੰਗ ਲਾਏ ਜਿਨ੍ਹਾਂ ਦੇ ਅੱਠਾਂ ਦੇ।
ਹਾਂ,
ਐਂ ਕਿ ਬੁੜਕਦਾ।
ਭੜਕਦਾ ਨਾ ਬਾਹਲਾ ਇਹ।
ਹਾਂ ਆਂਦਾ ਉੱਡਣਾ ਮੈਂ ਲੈ ਨਿੱਕਾ ਜਿਹਾ ਛੱਡਤਾ ਨਾ, ਮੁੜ ਕੇ ਮੂੰਹ ਟੱਡੂਗਾ, ਮੂੰਹ ਟੱਡੇਗਾ।
ਬਾ ਛੱਡ ਦਿਓ ਉੱਥੇ ਹੈਂ,
ਹਾਂ
ਛੱਡ ਦੇ ਵਿੱਚ ਪਿੰਜਰੇ ਦੇ
ਇੱਧਰ ਛੱਡ ਗਿਆ, ਅੱਡੋ ਮਾਰੂਗਾ ਕਿਤੇ ਆਨਾ ਉਹਨਾਂ ਨੇ ਕੱਢ ਦੇ।
ਕਿ ਉਹ ਟੇਢਾ ਟੇਢਾ ਉੱਡੇ।
ਹਾਂ ਅਗਰ ਚੱਕ ਸੁਣ ਜਾ ਖੜੇ ਉਧਰ ਨੂੰ।
ਪਾਊਡਰ ਇੰਨਾ ਲਾਇਆ ਏ, ਪਾਊਡਰ ਲਾਇਆ ਇੰਨਾ,
ਹੂੰ ਪਾਊਡਰ ਗਰਮੀ ਆਉਂਦੀ ਸੀ, ਇੱਕ ਮੁੜਕੇ ਦੀ ਵਾਸਨਾ ਆਉਂਦੀ ਤਾਂ ਲਾਇਆ ਡੈਨਵਰ।
ਗਰਮੀ ਹੁੰਦੀ ਡੈਨਵਰ ਲਾਇਆ ਹੈ।
ਹਾਂ, ਆਵੇ ਝੜਦਾ ਆਵੇ ਆਵੇ। ਇਹ ਵਾਸਨਾ ਮੂਸਨਾ ਬਹੁਤ ਸੋਹਣੀ ਆਉਂਦੀ ਰਹਿੰਦੀ ਆ ਸਰੀਰ ਚੋਂ, ਅਗਲਾ ਕਹਿੰਦਾ ਨਹੀਂ ਮੁੜਕੇ ਦੀ ਵਾਸਨਾ ਆਉਂਦੀ ਆ। ਹਾਂ, ਜਿਵੇਂ ਇਕੱਠੇ ਹੋਈ ਆਵੇ ਨਹਾਉਂਦੇ ਆ, ਊਂ ਤਾਂ ਨੀ ਲਾਈਦਾ, ਅਗਲਾ ਕੋਈ ਆਟਾ ਮਸ ਲਿਆ।
ਹਾਂ ਸਹੀ ਗੱਲ ਆ। ਨਹਾਉਣਾ ਨਗਣੀ, ਨਹਾਉਣਾ ਨਗਣੀ। ਅੱਛਾ
ਨਹਾ ਕੇ ਆਏ ਆਪਾਂ ਦੋ ਢਾਈ ਵਜੇ।
ਦੋ ਢਾਈ ਵਜੇ
ਹੂੰ, ਪਤਾ ਨਹੀਂ ਰਾਤ ਨੂੰ ਹੀ ਨਹਾ ਲਏ ਜੋ ਲਾਈਟ ਆ ਗਈ।
ਠੀਕ ਲਾਈਟ ਆ ਗਈ ਹੈ, ਮੋਟਰ ਛੱਡ ਕੇ ਤੇ ਕਬੂਤਰੇ ਵਾਰਾ ਆਉਣ ਲੱਗ ਪਏ ਕਿ ਨਹੀਂ?
ਹਾਂ, ਆਏ ਛੱਪੜ 'ਚ ਵੀ ਨਹਾ ਕੇ ਆਇਆ ਮੈਂ, ਉਹ ਛੱਪੜ 'ਚ ਸਕੂਲ ਵਾਲੇ 'ਚ।
ਤੂੰ ਨਹਾਇਆ?
ਹਾਂ, ਕਿਸ਼ਤੀ ਤਾਂ ਮੂਧੀ ਮਾਰੀ ਪਈ, ਇੰਨਾ ਇੰਨਾ ਪਾਣੀ ਸੀ, ਡੁੱਬਦਾ ਸੀ ਮੈਂ ਅੱਜ।
ਅੱਛਾ ਅੱਛਾ
ਹਾਂ, ਕੱਲ ਨੂੰ ਫੇਰ ਚੱਲਾਂਗੇ ਉੱਥੇ, ਬਣਾਈ ਬਲੌਕ।
ਹਾਂ ਉੱਥੇ ਬਣਾਵਾਂਗੇ।
ਹਾਂ,
ਤੇ ਬਾਰਾਂ ਕਬੂਤਰ ਆਉਣ ਲੱਗੇ ਕਿ ਨਹੀਂ ਅਜੇ?
ਵਾਰ ਅਜੇ ਤਾਂ ਇਹ ਨਹੀਂ
ਲੋਕਾਂ ਨੂੰ ਕੱਢੋ ਯਾਰ
ਬਾਜਗਾ ਚ ਆਉਣਗੇ।
ਭਾਈ।
ਹਾਂ, ਅਗਲੇ ਪੱਕੇ ਕਰਕੇ ਡਾਉਂਦੇ ਆ, ਇਹ ਆਪਣੇ ਹੀ ਆ ਕਿ ਛੇ ਦੇ ਛੇ ਭੱਜ ਗਈ।
ਨਹੀਂ ਲੋਕਾਂ, ਹਾਂ ਨਹੀਂ ਲੋਕਾਂ ਨੂੰ
ਓਏ ਮੇਰੇ ਤਾਂ ਕੱਲੇ ਦੇ ਛੇ ਭੱਜੇ ਆ।
ਤੇਰੇ ਕੋਲੇ ਤੇਰੇ
ਮੈਂ ਉਮੀਦ ਕੀਤੀ ਸੀ ਲੋਕਾਂ ਦੇ ਆਉਣਗੇ ਤੇ ਉਹ ਮੇਰੇ ਜਾ ਖੜੇ।
ਨੀਤ ਪਾਈ ਸੀ ਨਾ ਲੋਕਾਂ ਨੇ ਕਬੂਤਰਾਂ 'ਚ।
ਹਾਂ, ਨੀਤ ਪਾਈ ਪਾਵਾਂਗੇ, ਨੀਤ ਕੋਨੀ ਹੋਰ ਹੈ ਤਾਂ ਪੈਣੀ ਆ, ਬਾਜ਼ੀਆਂ ਚ ਪਊਗੀ।
ਬਾਜੀਆਂ 'ਚ
ਕੋਨੀ ਛੱਡਾਂਗੇ ਬਿੱਲੇ ਵਾਲੇ ਦੋ, ਫਿਰ ਬੁਰਜ ਮਸਤ ਛੱਡਾਂਗੇ ਬੱਤੀ ਸੈਂਟਰੀ ਵਾਲੀ।
ਵਰਜ ਮਸਤ।
ਹਾਂ, ਨਾਲੇ ਨਹਾਵਾਂਗੇ ਨਹਿਰ 'ਚ, ਨਾਲੇ ਪਾਣੀ ਭੜਕਾਵਾਂਗੇ।
ਹੂੰ
ਹਾਂ, ਚਲੋ ਬਸ ਬਈ।
ਲਾ ਕੇ ਛੱਡਤਾ ਹੀ ਰੰਗ। ਆ ਬੈਠੇ ਜਾਨਵਰ, ਉਹ ਬੈਠਾ ਕਾਲੇ ਘੰਡ ਵਾਲਾ, ਉਹ ਡੰਡੇ ਵਾਲਾ ਬੈਠਾ, ਇੱਕ ਆ ਬੈਠਾ ਕਾਲੇ ਘੰਡ ਵਾਲਾ। ਸੋਹਣਾ ਲੱਗਾ ਰੰਗ ਸਾਰੇ ਕਬੂਤਰਾਂ ਦੇ ਏ ਟੂ ਜ਼ੈਡ ਹੀ। ਤੇ ਇਧਰੋਂ ਕਹਿੰਦੇ ਜਰਮਨ ਵੀ ਆਇਆ ਹੋਇਆ ਪਿਉਰੀ ਵਾਲਾ, ਇਹ ਮੁਕਤਸਰ ਜ਼ਿਲ੍ਹਾ ਪਿੰਡ ਪਿਉਰੀ ਤੋਂ। ਤੇ ਜਰਮਨ ਆ ਮੁੰਡੇ ਦੇ ਨਾਂ, ਹਾਈ ਕਰਦੇ ਜਰਮਨ। ਮੈਂ ਕਬੂਤਰ ਰੰਗ ਲਾਦਾ ਸੀਗਾ ਅੱਜ ਆਪਾਂ, ਤੇ ਬਾਈ ਦਾ ਵੀ ਪੂਰਾ ਜ਼ੋਰ ਲੱਗਾ ਪਿਆ, ਮੂੰਹ ਪੱਟੀ ਬੈਠਾ ਨਾ ਆਵੇ, ਬੜਾ ਚਜਾਇਆ ਨਾ।
ਮੂੰਹ ਪੱਟੀ ਜੋਰਵਾ ਉੱਡ ਕੇ ਬਾਹਰ ਆਇਆ। ਹੂੰ।
ਤੇ ਬੱਚੇ ਮਿੱਤਰੋ ਬੰਨਤੇ ਸੀ ਆਪਾਂ। ਤੇ ਇੱਕ ਬਾਈ ਜਿਹੜੇ ਚੰਦੀ ਵਾਲੇ ਕਬੂਤਰ ਲੈ ਕੇ ਗਏ ਉਹ ਤੁਹਾਨੂੰ ਦਿਖਾ ਦਿਖਾ ਕੀ ਦੇਈਏ, ਤੁਹਾਨੂੰ ਦੱਸ ਦਈਏ ਕਿੱਥੇ ਕਿੱਥੇ ਬਹਿੰਦੇ ਹੁੰਦੇ ਆ। ਇੱਕ ਤਾਂ ਉਹ ਗੋਠੀ ਕਬੂਤਰੀ ਬਹਿੰਦੀ ਹੁੰਦੀ ਸੀ, ਲਾਲ ਬਗਲ ਸੀ ਉਹਦੀ ਤੇ ਸੱਜੀ ਬਗਲ ਲਾਲ, ਖੱਬਾ ਟੂਸਾ ਕਾਲਾ, ਆਪਾਂ ਛੱਡਦੇ ਵੀ ਰਹੇ ਆ। ਚਿੱਟੀਆਂ ਅੱਖਾਂ ਦੀ ਕਬੂਤਰੀ ਸੀਗੀ ਕਾਲੀ ਚੀਨੀ। ਇੱਕ ਉਹ ਲੈ ਗਏ, ਇੱਕ ਉਹਦੀ ਭੈਣ ਲੈ ਗਏ ਲਾਲ ਬਗਲਾਂ ਤੇ ਕਾਲੀ ਟੋਰੀ ਵਾਲੀ। ਜਿਹੜੇ ਬਾਈ ਦਾ ਕਮੈਂਟ ਆ ਸੀ ਲਾਲ ਬਗਲਾਂ ਤੇ ਕਾਲਾ ਟੂਸਾ ਕਰ ਦੋ, ਉਹ ਕਬੂਤਰੀ ਲੈ ਗਏ ਦੋ। ਇੱਕ ਇੱਥੇ ਬੈਠੀ ਹੁੰਦੀ ਸੀ ਕਾਲੇ ਬਗਲ ਵਾਲੀ ਟੀਰੀ ਕਬੂਤਰੀ, ਇੱਕ ਉਹ ਲੈ ਗਏ ਤਿੰਨ। ਇੱਕ ਸ਼ਾਹ ਅੱਖਾਂ ਲੈ ਗਏ, ਉਹ ਤਾਂ ਆਪਾਂ ਵਿੱਚ ਵਿੱਚ ਹੀ ਸੀਗਾ, ਉਹ ਤਾਂ ਮੇਨ ਨਹੀਂ ਵਿਖਾਇਆ ਸੀਗਾ। ਚਾਰ ਤੇ ਹੋਰ ਤੇ ਇੱਕ ਉਧਰੋਂ ਕਾਲੇ ਟੂਸੇ ਦਾ ਕਬੂਤਰ ਲੈ ਗਏ ਚਿੱਟੀਆਂ ਅੱਖਾਂ ਦਾ, ਤੇ ਇੱਕ ਉਧਰ ਜਿਹੜਾ ਬਿਜਲੀ ਵਾਲੇ ਤੇ ਉੱਡਿਆ ਸੀ ਬੱਚਾ ਆਪਣਾ, ਇੱਕ ਉਹ ਲੈ ਗਏ। ਤੇ ਹੋਰ ਇੱਕ ਉਧਰੋਂ ਲਾਲ ਜੀ ਪੂਛ ਵਾਲਾ ਕਬੂਤਰ ਸੀਗਾ, ਉਹ ਆਪਾਂ ਬੱਚਿਆਂ ਵਾਸਤੇ ਰੋਕਿਆ ਹੋਇਆ ਸੀਗਾ, ਇੱਕ ਉਧਰ ਉਹ ਲੈ ਗਏ। ਤਿੰਨ ਬਸ ਤਿੰਨ ਹਜ਼ਾਰ ਕਬੂਤਰ ਲੈ ਗਏ ਆ, ਤੇ ਚਾਰ ਪੰਜ ਕਬੂਤਰੀਆਂ ਲੈ ਕੇ ਗਏ ਆ, ਬਸ ਆਹੀ ਲੈ ਕੇ ਗਏ ਆ। ਬਾਕੀ ਓਕੇ ਰਿਪੋਰਟਾਂ ਜਾਵਾਂ। ਤੇ ਨਵੇਂ ਕਬੂਤਰ ਬਾਈ ਕੱਢੀ ਤੁਰੇ ਆਉਣੇ ਆਪਾਂ, ਤਾਂ ਹੀ ਮੇਰਾ ਵਲੌਗ ਨਹੀਂ ਬਣਦਾਗਾ। ਨਵੇਂ ਕਬੂਤਰ ਕੱਢੀ ਦੇ ਆ, ਇੱਕ ਤਾਂ ਆਹ ਕੱਢਣੀ ਆਪਾਂ ਕੱਲ੍ਹ ਨੂੰ, ਲਾਲ ਬਗਲ ਹਰੀ ਬਗਲ ਕਾਲੀ ਚੀਨੀ, ਲਾਲ ਕੰਡ ਵਾਲੇ ਦੋਵੇਂ ਕੱਢਣੇ ਆ ਨਾ, ਇੱਕ ਤਾਂ ਕੱਢ ਲਈ, ਇੱਕ ਉਹ ਵੀ ਕੱਢਣੀ ਲਾਲ ਕੰਡ ਵਾਲੀ। ਤੇ ਕਬੂਤਰ ਕਾਫੀ ਕੱਢਣੇ ਯਾਰ, ਇੱਕ ਆਹ ਕੱਢਣੀ ਲਾਲ ਚੀਨੀ। ਬਸ ਨੀਲੀ ਨੂੰ ਵੀ ਬਈ ਬਦਾਮ ਸ਼ੁਰੂ ਆ ਅੱਜ ਤੋਂ। ਤੇ ਬਸ ਸੱਤ ਸੱਤ ਅੱਠ ਦਿਨ ਰਹਿ ਗਏ ਜਿਹੜਾ ਆਪਾਂ ਕਬੂਤਰ ਛੱਡਣਾ। ਪਰਲੇ ਪਾਸੇ ਕਾਲੀ ਟੋਰੀ ਵਾਲਾ ਬੈਠਾ, ਤੈਨੂੰ ਵਿਖਾ ਦਿੰਨੇ ਆ। ਤੇ ਸੱਤ ਅੱਠ ਦਿਨ ਰਹਿ ਗਏ ਤੇ ਬਦਾਮ ਆਪਾਂ ਅੱਜ ਸ਼ੁਰੂ ਕੀਤੇ ਆ ਕਬੂਤਰ ਦੇ। ਬਾਕੀ ਤੁਸੀਂ ਆਪ ਹੀ ਦੇਖ ਲਓ ਹਨਾ। ਇਹ ਆਓ ਬੈਠਾ, ਅੱਜ ਹੀ ਸ਼ੁਰੂ ਕੀਤੇ ਆ ਕਬੂਤਰ ਬਦਾਮ ਆਪਾਂ। ਹੋਰ ਹੋਰ ਇੱਕ ਕਬੂਤਰ ਆਪਾਂ ਕੱਲ੍ਹ ਨੂੰ ਆਹ ਡੰਡੇ ਵਾਲਾ ਕੱਢਣਾ, ਇੱਕ ਉਹ ਬੈਠਾ ਪਰਲੇ ਪਾਸੇ ਲਾਲ ਸਰਾਇਆ ਉਹ ਕੱਢਣਾ, ਕਾਲੀ ਟੋਰੀ ਵਾਲਾ ਕੱਢਣਾ। ਕਬੂਤਰ ਵੇ ਵਾਹਵਾ ਕੱਢਣੇ ਯਾਰ। ਜੇ ਵਲੌਗ ਬਣਿਆ ਤਾਂ ਮੈਂ ਜ਼ਰੂਰ ਬਣਾਉਂਗਾ ਯਾਰ, ਨਹੀਂ ਬਈ ਕਬੂਤਰਾਂ ਦਾ ਧਿਆਨ ਹੁੰਦਾ ਨਾ, ਕਬੂਤਰ ਕੇ ਡਿੱਗ ਨਾ ਪਵੇ। ਤੇ ਵਲੌਗ ਦੇ ਚੱਕਰ ਚੱਕਰ 'ਚ, ਵੀਡੀਓ ਬਣਾਉਣ ਦੇ ਚੱਕਰ 'ਚ ਇੱਕ ਕਬੂਤਰ ਸਿੱਟ ਲਿਆ ਮੈਂ, ਤੇ ਤਾਂ ਹੀ ਯਾਰ ਮੈਂ ਧਿਆਨ ਨਾਲ ਲਾਈ ਜਾਂਦਾ ਕਬੂਤਰ ਨਾ, ਕੇਰਾਂ ਪੱਕੇ ਪੈ ਜਾਂਦੇ, ਇੱਕ ਇੱਕ ਦੋ ਵਾਰੀ ਆ ਜਾਣ ਉੱਡ ਕੇ, ਤੇ ਫਿਰ ਤਾਂ ਯਾਰ ਆਪ ਹੀ ਬਹਿ ਜਾਂਦੇ ਹੁੰਦੇ ਆ, ਤੇ ਕੇਰਾਂ ਬਹਾਉਣੇ ਪੈਂਦੇ ਆ ਕੇਰਾਂ ਯਾਰ ਕਬੂਤਰ ਜੇ ਲਾਣਾ। ਤੇ ਫੇਰ ਆਪਾਂ ਜੇ ਬਣਿਆ ਤਾਂ ਜ਼ਰੂਰ ਬਣਾਉਂਗਾ ਵਲੌਗ, ਜੇ ਨਾ ਬਣਿਆ ਤੇ ਫਿਰ ਕੇਰਾਂ ਕਬੂਤਰ ਜੇ ਲਾ ਲਏ ਇੱਕ ਦੋ ਦਿਨ, ਇੱਕ ਦੋ ਦਿਨ ਹੀ ਬਸ ਲੇਟ ਹੋਵਾਂਗੇ ਵਲੌਗਾਂ ਤੋਂ। ਤੇ ਬਾਜੀ ਵਾਲਾ ਵਲੌਗ ਮੈਂ ਜ਼ਰੂਰ ਬਣਾਉਂਗਾ, ਤੇ ਕੋਈ ਪਤਾ ਨਹੀਂ ਕੰਟੀਨਿਊ ਹੀ ਰੱਖਾਂ ਨਾ ਪੱਕਾ, ਜੇ ਫਿਫਟੀ ਫਿਫਟੀ ਆ, ਫਿਫਟੀ ਕੰਟੀਨਿਊ ਰੱਖੂੰਗਾ ਤੇ ਫਿਫਟੀ ਪਰਸੈਂਟ ਜੇ ਕਬੂਤਰ ਲਾ ਲਗੇ ਨਾ। ਤੇ ਚਲੋ ਕੋਈ ਨਹੀਂ, ਜੇ ਕਬੂਤਰ ਬੈਠੀ ਜਾਣਗੇ ਨਾ ਉਵੇਂ ਫਿਰ ਵਿਖਾ ਦਿਆ ਕਰਾਂਗੇ, ਤੇ ਉੱਡੇ ਫਿਰਦੇ ਨਹੀਂ ਵਿਖਾਉਂਦੇ ਕਈ ਯਾਰ, ਭੜਕਾਉਣੇ ਪੈਂਦੇ ਨਾਲ ਦੇ ਨਾਲ ਛੱਡ ਕੇ। ਤੇ ਬਾਕੀ ਜਮਾਂ ਓਕੇ ਰਿਪੋਰਟਾਂ, ਦਾਣੇ ਦੂਣੇ ਪਾ ਦੇ, ਪਾਣੀ ਪਾਤਾ ਆਪਾਂ ਕਬੂਤਰਾਂ ਨੂੰ। ਲਓ ਜੀ ਆਪਾਂ ਆ ਗਏ ਉਧਰਲੇ ਘਰੇ, ਤੇ ਕੁੱਕੜ ਤਾੜਨ ਆਏ ਸੀਗੇ, ਤੇ ਕੁੱਕੜ ਤਾੜਤਾ। ਤੇ ਕਬੂਤਰ ਜਮਾਂ ਇੱਧਰ ਓਕੇ ਰਿਪੋਰਟਾਂ, ਨਾ ਜਰਮਨ ਆਇਆ ਹੋਇਆ ਨਾ ਸ਼ਿਕਾਰੀ। ਇਹਨੂੰ ਗੇੜਾ ਕਢਾਉਣ ਗਏ ਸੀਗੇ ਤੇ ਜਾਣ ਲੱਗੇ ਆਪਾਂ ਕੁੱਕੜ ਤਾੜ ਜਾਂਦੇ ਆ, ਕੁੱਕੜ ਆਪਾਂ ਅੱਜ ਤਾੜਤਾ। ਬਸ ਜਮਾਂ ਓਕੇ ਰਿਪੋਰਟਾਂ। ਤੇ ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੇ ਬਾਕੀ ਲਵ you ਸਾਰਿਆਂ ਨੂੰ, ਸਪੋਰਟ ਕਰਦੇ ਰਹੋ। ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ।